RS twenty-four channel ਦੇਖ ਰਹੇ ਤਮਾਮ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਕਰਦੇ ਆ ਜੀ। ਤੁਸੀਂ ਦੇਖ ਸਕਦੇ ਹੋ ਕਿ ਸਾਰੇ ਲੋਕ ਜਿਨ੍ਹਾਂ ਨੇ ਡੋਲੂ ਫੜੇ ਨੇ, ਅ, ਅਕਸਰ ਅਸੀਂ ਦੇਖਿਆ ਕਿ ਜਦੋਂ ਲੋਕ ਡੋਲੂ ਫੜ ਕੇ ਕਿਸੇ ਦੁਕਾਨ ਦੇ ਅੱਗੇ ਖੜੇ ਹੁੰਦੇ ਨੇ ਜਾਂ ਤੇ ਦੁੱਧ ਵਾਲੀ ਲਾਈਨ ਤੇ ਖੜੇ ਹੁੰਦੇ ਨੇ ਜਿੱਥੇ ਦੁੱਧ ਜਾਂ ਦਹੀਂ ਮਿਲਣਾ ਹੁੰਦਾ ਹੈ, ਪਰ ਇਹ ਸਾਰੇ ਲੋਕ ਖੜੇ ਨੇ ਇੱਕ ਪੀਣ ਵਾਲਾ ਪਾਣੀ, ਜੀ ਹਾਂ, ਪੀਣ ਵਾਲਾ ਪਾਣੀ ਨੂੰ ਪੀਣ ਵਾਸਤੇ ਇਹ ਸਾਰੇ ਲੋਕ ਜਿਹੜਾ ਉਹ ਲੰਮੀਆਂ ਲੰਮੀਆਂ ਲਾਈਨਾਂ ਜਿਹੜੀਆਂ ਲੱਗੀਆਂ ਹੋਈਆਂ ਨੇ, ਇਹ ਸਾਰੇ ਲੋਕਾਂ ਕੋਲ ਡੋਲੂ ਫੜੇ ਨੇ ਤਾਂ ਪੀਣ ਵਾਲਾ ਪਾਣੀ ਜਿਹੜਾ ਇਹਨਾਂ ਨੂੰ ਚਾਹੀਦਾ ਹੈ। ਤਾਂ ਉਹ ਪੀਣ ਵਾਲੇ ਪਾਣੀ 'ਚ ਕੀ ਤਾਕਤ ਹੈ, ਕਾਹਦੇ ਵਾਸਤੇ ਲੋਕ ਜਿਹੜੀਆਂ ਇੰਨੀਆਂ ਲੰਮੀਆਂ ਲੰਮੀਆਂ ਲਾਈਨਾਂ ਲੱਗ ਚੁੱਕੀਆਂ ਨੇ ਸਿਰਫ ਤੇ ਸਿਰਫ ਪੀਣ ਵਾਲਾ ਪਾਣੀ। ਜੀ ਹਾਂ, ਪੀਣ ਵਾਲਾ ਪਾਣੀ ਹੈ। ਲੋਕ ਡੋਲੂ ਲੈ ਕੇ ਖੜੇ ਨੇ, ਇੰਤਜ਼ਾਰ ਕਰ ਰਹੇ ਨੇ ਵੀ ਇਹਨਾਂ ਦੇ ਵਾਰੀ ਆਵੇ। ਤਾਂ ਦੇਖੋ, ਅ, ਲੋਕਾਂ ਕੋਲ ਬੋਤਲਾਂ ਵੀ ਫੜੀਆਂ, ਡੋਲੂ ਵੀ ਫੜੇ ਨੇ। ਹਾਲੇ ਇੱਕ ਮਿੰਟ ਰੁਕ ਜਾਓ ਬਾਬਾ ਜੀ, ਬਾਬਾ ਜੀ ਇੱਕ ਮਿੰਟ ਰੁਕ ਜਾਓ ਬਸ, ਇੱਕ ਅੰਦਰ ਨਾ, ਇੱਕ ਮਿੰਟ ਰੁਕ ਜਾਓ, ਇੱਕ ਮਿੰਟ ਰੁਕ ਜਾਓ। ਲੋਕ ਇੰਤਜ਼ਾਰ 'ਚ ਖੜੇ ਹੁੰਦੇ ਨੇ ਡੋਲੂ ਲੈ ਕੇ ਵੀ ਸਾਡੀ ਵਾਰੀ ਆਵੇ। ਪਹਿਲਾਂ ਸਾਡੀ ਭੈਣ ਖੜੀ ਹੈ ਸਾਨੂੰ ਅੱਗੇ। ਅਹ ਭੈਣ ਜੀ, ਡੋਲੂ ਫੜਿਆ ਹੋਇਆ, ਆਪਾਂ ਪਾਣੀ ਲੈਣਾ ਹੈ, ਕੀ ਪਾਣੀ ਕੀ ਤਾਕਤ ਕੀ ਹੈ ਜੀ?
ਅਸੀਂ ਪਹਿਲੀ ਵਾਰੀ ਆਏ ਸੀ, ਸਭ ਸੁਣਿਆ, ਕਹਿੰਦੇ ਬੜੇ ਫਾਇਦੇ ਹੁੰਦੇ ਆ, ਅਸੀਂ ਕਿਹਾ ਚੱਲ ਪੀ ਕੇ ਵੇਖੀਏ।
ਪਾਣੀ ਪੀਣ ਦੇ ਫਾਇਦੇ ਆ ਜੀ?
ਹਾਂਜੀ ਹਾਂਜੀ, ਅਸੀਂ ਕਿਹਾ ਅਸੀਂ ਵੀ ਪੀ ਕੇ ਵੇਖੀਏ।
ਕਿਆ ਬਾਤ ਹੈ। ਠੀਕ ਹੈ ਜੀ। ਤੇ ਤੁਸੀਂ ਭੈਣ ਜੀ?
ਅਸੀਂ ਵੀ ਪਹਿਲੀ ਵਾਰੀ।
ਤੁਸੀਂ ਪਹਿਲੀ ਵਾਰੀ ਆਏ ਹੋ। ਤੁਸੀਂ ਮਾਤਾ ਜੀ?
ਸਾਨੂੰ ਤਾਂ ਹੋ ਗਏ ਪੰਦਰਾਂ ਦਿਨ ਮੁੱਦ।
ਪੰਦਰਾਂ ਦਿਨ ਹੋ ਗਏ। ਕੀ ਕੀ ਇਹ ਪਾਣੀ 'ਚ ਹੈ ਕੀ ਹੈ ਜੀ?
ਤਾਂ ਹੈਗੀ ਤਾਕਤ।
ਪਾਣੀ ਵਿੱਚ ਹੀ ਤਾਕਤ ਹੈ ਜੀ। ਠੀਕ ਹੈ। ਹਾਂਜੀ ਭੈਣ ਜੀ।
ਸਾਨੂੰ ਹੋ ਗਏ ਪੰਜ ਛੇ ਦਿਨ ਆਂਦੇ।
ਤੁਹਾਨੂੰ ਕੀ ਕਿਹਾ ਜੀ ਪਾਣੀ ਵਿੱਚ?
ਬਹੁਤ ਬਹੁਤ ਵਧੀਆ।
ਇਕੱਲਾ ਪਾਣੀ ਵਧੀਆ ਹੈਗਾ?
ਹਾਂਜੀ।
ਨਹੀਂ ਹੋਇਆ ਕਿ ਕੋਈ ਤਕਲੀਫ ਹੈ, ਕੋਈ ਪ੍ਰੋਬਲਮ ਹੈ?
ਹਾਂਜੀ, ਹੈਗੀ।
ਕੀ ਕੀ ਪ੍ਰੋਬਲਮ?
ਸਰਵਾਈਕਲ ਦੀ ਦਰਦ, ਪੇਟ 'ਚ ਚਰਬੀ ਇਹ ਵੱਧ ਗਈ ਨੇ।
ਅੱਛਾ ਜੀ।
ਤੇ ਗਿਲਟੀਆਂ ਹੋਏ, ਕਹਿੰਦੇ ਸਭ ਠੀਕ ਹੋ ਜਾਏਗਾ ਪਾਣੀ।
ਇਹ ਪਾਣੀ ਪੀਣ ਵਾਲੀ?
ਹਾਂ, ਪਾਣੀ ਪੀਣ ਕਰਕੇ ਠੀਕ ਹੋ ਜਾਏਗਾ।
ਹਾਂਜੀ ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ।
ਮੈਂ ਪੰਦਰਾਂ ਪੰਦਰਾਂ ਦਿਨ ਹੋ ਗਏ ਪਾਣੀ ਪੀਂਦੇ ਨੂੰ।
ਇਹ ਕਿਹੜਾ ਪਾਣੀ ਹੈ, ਕੀ ਇਹ ਪਾਣੀ ਵਿੱਚ ਜੀ?
ਪਾਣੀ 'ਚ ਬਹੁਤ ਤਾਕਤ ਜੀ।
ਜਾਦੂ ਹੈ ਪਾਣੀ ਇਹਨਾਂ ਦੇ?
ਜਾਦੂ ਹੈ ਜੀ ਬਹੁਤ ਵੱਡਾ।
ਲਓ ਜੀ, ਅਸੀਂ ਦੇਖ ਸਕਦੇ ਲੋਕਾਂ ਦੇ ਚਿਹਰੇ ਤੇ ਖੁਸ਼ੀ ਹੈ, ਇੱਕ ਅ, ਮਾਹੌਲ ਇਸ ਤਰ੍ਹਾਂ ਦਾ ਕਿ ਲੋਕ ਡੋਲੂ ਲੈ ਕੇ ਆਪਣੇ ਵਾਰੀ ਦਾ ਵੀ ਇੰਤਜ਼ਾਰ ਕਰ ਰਹੇ ਨੇ ਬੜੇ ਅ, ਸੁਚੱਜੇ ਢੰਗ ਨਾਲ। ਆਪਾਂ ਜੀ, ਕਿੰਨੇ ਕੁ ਰੁਪਏ ਦਾ ਪਾਣੀ ਮਿਲਦਾ ਇੱਥੋਂ?
ਪਾਣੀ ਕੋਈ ਪੈਸਾ ਲੱਗਦਾ ਜੀ।
ਹੈ ਜੀ?
ਫ੍ਰੀ ਮਿਲਦਾ ਜੀ, ਫ੍ਰੀ।
ਮੈਂ ਕਿ ਫ੍ਰੀ ਹੈ?
ਫ੍ਰੀ ਜੀ।
ਲਓ ਜੀ, ਪਾਣੀ ਵੀ ਫ੍ਰੀ ਹੈ ਤੇ ਲੋਕਾਂ ਦਾ ਜਿਹੜਾ ਤੁਸੀਂ ਠਾਠਾ ਮਾਰਦਾ ਇਕੱਠ ਵੀ ਦੇਖ ਸਕਦੇ ਹੋ। ਹਾਂਜੀ ਬਾਬਾ ਜੀ, ਕੀ ਨਾਮ ਤੁਹਾਡਾ ਜੀ? ਇੱਕ ਮਿੰਟ ਬਾਬਾ ਜੀ, ਇੱਕ ਮਿੰਟ। ਹਾਂਜੀ, ਮਦਨ ਲਾਲ ਜੀ। ਮਦਨ ਲਾਲ ਜੀ।
ਪਾਣੀ।
ਆਹ ਦੇਖੋ ਜੀ, ਇਸ ਤਰ੍ਹਾਂ ਜਿਹੜੀ ਅੰਦਰ ਆ ਜਨਤਾ ਆਪਣੀ ਆਉਣ ਦੀ ਇੰਤਜ਼ਾਰ ਕਰਦੀ ਹੈ ਤਾਂ ਆਹ ਲਾਈਟਾਂ ਲੱਗੀਆਂ, ਕਿਆ ਬਾਤ। ਆਹ ਸਿਰਫ ਸਾਰੇ ਜਿਹੜੇ ਪਾਣੀ ਪੀਣ ਦੇ ਅਹ, ਪਾਪਾ ਜੀ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਬਿਠਾ ਲਓ ਸਾਰਿਆਂ ਨੂੰ, ਸਾਰਿਆਂ ਨੂੰ ਬਿਠਾ ਲਓ ਇੱਕ ਵਾਰੀ, ਇੱਕ ਵਾਰੀ ਸਾਰਿਆਂ ਨੂੰ ਬਿਠਾ ਲਓ ਬਾਬਾ ਜੀ, ਭਾਈ ਸਾਰਿਆਂ ਨੂੰ ਬਿਠਾ ਲਓ ਇੱਕ ਵਾਰੀ। ਕਾਹਦੀ ਲੰਗਰ ਸਾਡੇ ਬਿਸ਼ਨ ਦਾਸ ਸਹੋਤਾ ਜੀ ਵੀ ਆਏ ਨੇ। ਤਾਂ ਆ ਲੰਮੀਆਂ ਲੰਮੀਆਂ ਲਾਈਨਾਂ ਜਿਹੜੀਆਂ ਇਹ ਸਿਰਫ ਪੀਣ ਵਾਲੇ ਪਾਣੀ ਦੀਆਂ, ਤੇ ਜੇ ਕਦੇ ਇਹਨਾਂ ਦੇ ਪਾਣੀ ਵਿੱਚ ਜਾਦੂ ਹੈ, ਜਾਦੂ ਦੇ ਨਾਲ ਜਿਹੜਾ ਲੋਕਾਂ ਦੀਆਂ ਬਿਮਾਰੀਆਂ ਉਹ ਠੀਕ ਹੁੰਦੀਆਂ ਨੇ।
ਤੁਹਾਨੂੰ ਸਾਰਾ ਐਡਰੈਸ ਹੀ ਦੱਸਾਂਗੇ। ਲੋਕਾਂ ਦੀਆਂ ਜਿਹੜੀਆਂ ਵੱਡੀਆਂ ਵੱਡੀਆਂ ਬਿਮਾਰੀਆਂ, ਈਵਨ ਕਿ ਬੀਪੀ, ਸ਼ੂਗਰ, ਸਾਰਾ ਕੁਝ ਜੇ ਲੋਕਾਂ ਦਾ ਠੀਕ ਹੋ ਰਿਹਾ ਹੈ ਇੱਕ ਸਿਰਫ ਪੀਣ ਵਾਲੇ ਪਾਣੀ ਕਰਕੇ। ਵਾਰੀ ਵਾਰੀ ਸਾਰਿਆਂ ਕੋਲ ਪੁੱਛਦੇ ਆ। ਤੇ ਇਹ ਸਾਰੀ ਜੀ ਪਾਣੀ ਦੀ ਸੇਵਾ ਹੀ ਹੋ ਰਹੀ ਹੈ। ਕਿਆ ਬਾਤ ਹੈ, ਸਾਰੀ ਪਾਣੀ ਸੇਵਾ ਹੋ ਰਹੀ ਹੈ। ਲੋਕ ਆਪਣੇ ਵਾਰੀ ਦਾ ਜਿਹੜਾ ਇੰਤਜ਼ਾਰ ਉਹ ਕਰਦੇ ਹੋਏ। ਹਾਂਜੀ ਭੈਣ ਜੀ, ਕੀ ਦਿੱਕਤ ਕੀ ਹੈ? ਤੁਸੀਂ ਬੈਲਟ ਵੀ ਬੰਨੀ ਹੋਈ ਹੈ ਕਮਰ ਨੂੰ, ਕੀ ਹੋਇਆ ਸੀ ਅੱਜ?
ਟੈਕਸੀ ਲਿਆ ਬੈਲਟ ਮਾਰ ਕੇ ਤੇ ਨਾਲੇ ਬੀਪੀ ਵੱਧਦਾ, ਨਾਲੇ ਸਾਰੇ।
ਡਿਸਕ ਹਿੱਲੀ ਹੋਈ ਹੈ। ਅੱਛਾ ਜੀ। ਅੱਛਾ ਜੀ, ਤੇ ਤੁਸੀਂ ਪਾਣੀ ਪੀ ਕੇ ਠੀਕ ਹੋ ਗਏ?
ਹਾਂਜੀ, ਕੱਲ੍ਹ ਆਏ ਅਸੀਂ।
ਕੱਲ ਆਏ ਪਹਿਲੇ ਦਿਨ, ਫਰਕ ਲੱਗ ਰਿਹਾ ਕੁਛ ਮਾੜਾ ਮੋਟਾ?
ਕੱਲ੍ਹ ਤੋਂ ਹੋਊਗਾ ਫਰਕ।
ਅੱਛਾ ਜੀ, ਤੁਸੀਂ ਕੀ ਸੁਣਿਆ, ਲੋਕਾਂ ਕੋਲ ਸੁਣਿਆ ਪਾਣੀ ਪੀਣਾ ਠੀਕ ਹੋ ਜਾਂਦਾ?
ਹਾਂਜੀ।
ਅੱਛਾ ਜੀ। ਹਾਂਜੀ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਭਾਜੀ।
ਕੀ ਕਹਿਣਾ ਚਾਹੋਗੇ ਭਾਜੀ, ਡੋਲੂ ਫੜਿਆ ਹੱਥ ਵਿੱਚ ਪਾਣੀ ਵਾਲਾ ਜੀ?
ਹਾਂਜੀ ਹਾਂਜੀ, ਪਾਣੀ ਆਪਾਂ ਲੈ ਕੇ ਜਾਂਦੇ ਹਾਂ ਜੀ, ਇਹ ਨਾਲ ਹਰ ਬਿਮਾਰੀ ਤੋਂ ਫਰਕ ਪੈਂਦਾ। ਪਰ ਮੇਰੀ ਪੇਟ ਦੀ ਪ੍ਰੋਬਲਮ ਸੀ, ਪੰਦਰਾਂ ਦਿਨ ਤੋਂ ਮੈਂ ਪੀ ਰਿਹਾ, ਬਿਲਕੁਲ ਸਹੀ ਹੈ।
ਅੱਛਾ ਜੀ, ਮੈਂ ਕੀ ਫਰਕ ਹੈ ਅੱਗੇ ਨਾਲੋਂ ਲੱਗ ਰਿਹਾ ਪਾਣੀ ਪੀਣ ਨਾਲ ਹੀ?
ਹਾਂਜੀ, ਫਰਕ ਹੈ ਜੀ। ਹਾਂਜੀ, ਬਿਲਕੁਲ, ਪਾਣੀ ਪਾਣੀ ਪੀਣ ਨਾਲ ਜੀ।
ਫਿਰ ਪਾਣੀ ਕੋ ਥੋੜਾ ਪੈਸੇ ਵੀ ਲੈਂਦੇ ਨੇ?
ਨਹੀਂ ਜੀ, ਫ੍ਰੀ ਹੈ, ਬਿਲਕੁਲ ਸੇਵਾ ਆ, ਸੇਵਾ ਬਤੌਰ ਪਾਣੀ ਦੇ ਰਹੇ ਆ, ਅਸੀਂ ਪੀ ਰਹੇ ਹਾਂ।
ਸੇਵਾ ਕਰ ਰਹੇ ਨੇ। ਕਿਆ ਬਾਤ ਹੈ ਜੀ। ਅਹ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਹਰ ਇੱਕ ਵਰਗ ਦੇ ਲੋਕ ਜਿਹੜੇ ਖੜੇ ਨੇ, ਤਾਂ ਬਜ਼ੁਰਗ ਵੀ ਨੇ, ਅੰਕਲ ਅੰਕਲ ਗਲਾਸ ਵੀ ਲੈ ਕੇ ਆਪਣਾ ਆਏ ਨੇ।
ਹਾਂਜੀ।
ਹਾਂਜੀ, ਕੀ ਨਾਮ ਬਾਈ ਤੁਹਾਡਾ?
ਮਦਨ ਲਾਲ ਜੀ।
ਮਤਲਬ ਜੀ, ਕੀ ਦਿੱਕਤ ਕੀ ਹੋਈ ਸੀਗੀ?
ਮੈਂ ਕਿਹਾ ਆਪਣਾ ਭੁੱਖ ਘੱਟ ਲੱਗਦੀ ਸੀ, ਪਾਣੀ ਪੀਣ ਨਾਲ ਥੋੜਾ ਫਰਕ ਪੈ ਗਿਆ।
ਅੱਛਾ
ਪੇਟ ਭਰਿਆ ਭਰਿਆ ਲੱਗਦਾ,
ਅੱਛਾ ਜੀ,
ਥੋੜਾ ਫਰਕ ਪੈ ਗਿਆ।
ਪਾਣੀ ਪੀਣ ਕਰਕੇ ਫਾਇਦਾ।
ਸਾਡੀ ਮਾਤਾ ਜੀ। ਹਾਂਜੀ,
ਹਾਂਜੀ, ਪਾਣੀ ਨਾਲ ਬਹੁਤ ਫਾਇਦਾ ਹੋਇਆ ਸਰੀਰ ਦਾ।
ਕੱਲੇ ਆ ਡੋਲੂ ਲੈ ਕੇ ਜਾਣਾ ਤੇ ਤੁਸੀਂ ਘਰਦਿਆਂ ਨੂੰ ਠੀਕ ਕਰ ਦੇਣਾ ਸਾਰਿਆਂ ਨੂੰ।
ਕਹਿੰਦੇ ਸਾਰਾ ਦਿਨ ਇਹੋ ਪਾਣੀ ਪੀਣਾ, ਅਸੀਂ ਆ ਦੋਵਾਂ ਨੇ ਪੀਣਾ ਇਹੋ।
ਅੱਛਾ, ਸਾਰਾ ਦਿਨ ਨਹੀਂ। ਅੱਛਾ ਜੀ, ਤੇ ਤੁਹਾਨੂੰ ਕੀ ਦਿੱਕਤ ਸੀਗੀ?
ਅਸੀਂ ਮੈਂ ਤੁਹਾਨੂੰ ਬਤਾ ਦੱਸਿਆ ਤਾਂ ਹੈਗਾ।
ਅੱਛਾ ਜੀ,
ਹਾਂ, ਬਸ ਇਹ ਸਰ ਚਰਬੀ ਇਹ ਪੇਟ 'ਚ ਵੱਧ ਗਏ ਨੇ, ਗਿਲਟੇ ਹੋ ਗਏ ਨੇ।
ਅੱਛਾ ਜੀ, ਠੀਕ ਹੈ।
ਤੇ ਅਹ, ਬੇਟਾ ਕਹਿੰਦਾ ਤੁਸੀਂ ਇਹ ਪਾਣੀ ਪੀਓ, ਠੀਕ ਹੋ ਜਾਓਗੇ।
ਅੱਛਾ ਜੀ,
ਇੱਕ ਸਰਵਾਈਕਲ ਦਰਦ ਕਹਿੰਦੇ ਵੀ ਠੀਕ ਹੋ ਜਾਊ।
ਲੱਗ ਰਿਹਾ ਕੁਛ ਫਰਕ ਅੱਗੇ ਨਾਲੋਂ?
ਹਾਂਜੀ, ਅੱਜ ਪੰਜ ਛੇ ਦਿਨ ਹੋ ਗਏ ਪੀਂਦੇ।
ਠੀਕ ਹੈ ਜੀ। ਹਾਂਜੀ ਭਾਈ, ਕੀ ਨਾਮ ਤੁਹਾਡਾ ਜੀ?
ਬਸੰਦਾਸ ਜੀ।
ਹਾਂਜੀ, ਬਿਸ਼ਨ ਦਾਸ ਜੀ, ਕੀ ਕਹਿਣਾ ਚਾਹੋਗੇ?
ਬਸੰਦਾਸ। ਗੈਸ ਹੀ ਗੈਸ।
ਹੈ ਗੈਸ ਬਣਦੀ ਸੀਗੀ, ਫਰਕ ਹੈ ਕੁਛ ਅੱਗੇ ਨਾਲੋਂ?
ਫਰਕ ਆ।
ਹਾਂਜੀ ਭਾਜੀ।
ਕਬਜੀ ਤੋਂ ਸਰ ਹੋ ਗਏ।
ਹਾਂਜੀ, ਕਬਜੀ ਠੀਕ ਹੋ ਰਹੀ ਹੈ।
ਕਬਜੀ ਤੇ ਕਬਜੀ ਠੀਕ ਹੋ ਗਈ।
ਹਾਂਜੀ, ਕੀ ਨਾਮ ਤੁਹਾਡਾ ਜੀ?
ਆਸ਼ਾ ਰਾਣੀ।
ਤੁਸੀਂ ਗਲਾਸ ਲੈ ਕੇ ਆਏ ਹੋ ਨਾਲ ਜੀ?
ਹਾਂਜੀ, ਪਾਣੀ ਪੀਣ ਵਾਸਤੇ ਲੈ ਕੇ ਆਏ ਹਾਂ।
ਪਾ- ਪਾਣੀ ਪੀਣਾ ਠੀਕ ਹੋ ਜਾਣਾ।
ਹਾਂਜੀ ਹਾਂਜੀ, ਪਾਣੀ ਪੀਣਾ ਜੀ, ਠੀਕ ਹੋ ਜਾਣਾ ਜੀ।
ਹਾਂਜੀ, ਕਿਆ ਬਾਤ ਹੈ ਜੀ। ਆ ਤੁਸੀਂ ਦੇਖ ਸਕਦੇ ਹੋ ਕਿ ਲੋਕ ਆ ਦੁੱਧ ਨਹੀਂ ਲੈਣ ਆਏ, ਲੋਕ ਦੁੱਧ ਵਾਲੀ ਦੁਕਾਨਾਂ ਦੇ ਰਸ਼ ਜ਼ਿਆਦਾ ਹੋਣਾ, ਪਰ ਇੱਥੇ ਜਿਹੜਾ ਇਹ ਵਾਲਾ ਰਸ਼ ਤੁਸੀਂ ਦੇਖ ਸਕਦੇ ਹੋ, ਇਹ ਠਾਠਾ ਮਾਰਦਾ ਇਕੱਠ। ਹੁਣ ਤੁਹਾਨੂੰ ਦੱਸਦੇ ਹਾਂ ਕਿ ਇਹ ਜਿਹੜੀ ਅਸਲੀਅਤ ਵਿੱਚ ਹੈ ਕੀ ਹੈ। ਇਹ ਜੀ ਹੈਗਾ ਇੱਕ ਪਾਣੀ ਹੈ ਜੀ, ਪਾਣੀ ਅਹ, ਬਹੁਤ ਵਧੀਆ ਢੰਗ ਦੇ ਨਾਲ ਜਿਹੜਾ ਸੇਵਾ ਕਰ ਰਹੇ ਨੇ। ਪਾਣੀ ਵਿੱਚ ਹੈ ਕੀ ਹੈ, ਤੁਹਾਨੂੰ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਹਾਂਜੀ ਸਰ, ਨਮਸਕਾਰ ਜੀ।
ਮੈਂ ਨਹੀਂ ਦਿੰਦਾ, ਉਹਨਾਂ ਨੂੰ ਪੁੱਛੋ।
ਅ, ਸਾਡੇ ਬਿਸ਼ਨ ਦਾ ਸਹੋਤਾ ਜੀ।
ਸਹੋਤਾ ਸਾਹਿਬ ਜਿਹੜੇ ਸਮਾਜ ਦੀ ਸੇਵਾ ਕਰਦੇ। ਸਰ, ਇਹ ਪਾਣੀ ਵਿੱਚ ਕੀ ਜਾਦੂ, ਕੀ ਸ਼ਕਤੀ ਹੈ ਜੀ, ਕੀ ਗੱਲ ਹੈ ਜੀ?
ਇਹ ਜਾਦੂ ਮੇਰਾ ਖਿਆਲ ਹੈ ਕਿ ਪ੍ਰਮਾਤਮਾ ਨੇ ਜਾਦੂ ਪਾਇਆ ਹੋਇਆ ਤੇ ਜਿਹੜਾ ਜਲ ਹੈ ਨਾ, ਇਹਦੇ ਨਾਲ ਹੀ ਬੰਦਾ, ਔਰ ਜਲ ਦੇ ਵਿੱਚ ਸਾਰੀਆਂ ਬਗੈਰ ਦਵਾਈ ਦੇ ਉੱਤੋਂ ਲੋਕਾਂ ਨੂੰ ਆਰਾਮ ਆ ਰਿਹਾ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ। ਠੀਕ ਹੈ ਜੀ।
ਤੁਸੀਂ ਆਪ ਹੀ ਦੇਖਿਆ ਆਪਣੇ ਚਲਾ ਰਹੇ ਚੈਨਲ ਕਿ ਪੂਰਾ ਕਿੱਦਾਂ ਲੋਕ ਆਏ ਹੋਏ ਆ।
ਜੀ ਜੀ
ਜੇ ਆਰਾਮ ਹੀ ਆਉਂਦਾ ਤਾਂ ਲਾਈਨਾਂ 'ਚ ਲੱਗੇ ਹੋਏ ਆ ਔਰ ਫ੍ਰੀ।
ਜੀ।
ਬਹੁਤ ਬੰਦੇ ਜਿਹੜਾ ਆਪਣਾ ਬਸਤੀ ਦਾਨਿਸ਼ਮੰਦ ਆ ਨਾ, ਇਹਦਾ ਨਾਂ ਸੀ ਦਾਨਿਸ਼ਮੰਦ ਲੋਕ। ਹਜੇ ਵੀ ਇੱਥੇ ਇੱਦਾਂ ਦੇ ਲੋਕ ਆ ਜਿਹੜੇ ਆ ਕੇ ਲੜਕੀਆਂ ਨੂੰ ਬਾਹਰ ਵੀ ਪੰਜਵੀਂ ਛੇ ਛੇ ਹਜ਼ਾਰ ਰੁਪਇਆ ਦੇ ਕੇ ਜਾਂਦੇ ਆ। ਅੱਜ ਵੀ ਅੱਛੇ ਬੰਦੇ ਆ। ਅੱਜ ਵੀ ਇਹਨਾਂ ਦਾ ਬੜਾ ਵੱਡਾ ਯੋਗਦਾਨ ਆ ਸਾਡੇ ਪਿੰਕੀ ਜੀ ਦਾ ਔਰ ਪੂਰੀ ਟੀਮ ਦਾ ਕਿ ਜਿਹੜਾ ਮੰਦਰ 'ਚ ਚੱਲ ਰਿਹਾ ਨਾ ਪੱਚੀ ਸਾਲ ਤੋਂ ਸੈਂਟਰ ਫ੍ਰੀ, ਇੱਥੇ ਹੀ ਵਗੈਰਾ ਇਹ ਭੇਜਦੇ ਆ, ਕੰਪਿਊਟਰ ਜਾ ਕੇ ਇਹ ਭੇਜਦੇ ਆ, ਅੱਜ ਵੀ ਪਾ ਜਾਂਦੇ।
ਠੀਕ ਹੈ ਜੀ। ਕਿਆ ਬਾਤ ਹੈ ਜੀ।
ਹਾਂ, ਪੱਚੀ ਸਾਲ ਤੋਂ ਚੱਲ ਰਿਹਾ।
ਠੀਕ ਹੈ ਜੀ। ਤੇ ਆਹ ਦੇਖੋ ਜੀ, ਇਸ ਤਰ੍ਹਾਂ ਪਾਣੀ ਸਾਰਿਆਂ ਨੂੰ ਨਾਲ ਦੇ ਨਾਲ ਪਾਣੀ ਵੀ ਦੇ ਦਿੱਤਾ ਜਾ ਰਿਹਾ ਹੈ।
ਓਏ ਲਿਆ, ਮੈਂ ਇਹਦੀ ਵੀ ਸਿਫਤ ਕਰਦਾ ਵਿਚਾਰੇ ਦੀ, ਜਿਹੜਾ ਖੋਲਿਆ।
ਹਾਂਜੀ,
ਮੈਂ ਕਿਹਾ ਚੌਵੀ ਹੈ ਨਾ ਤੇਰਾ ਚੈਨਲ
ਆਰ ਐਸ ਚੌਵੀ। ਹਾਂਜੀ ਹਾਂਜੀ ਹਾਂਜੀ
ਲਿਆ। ਅੱਜ ਬਹੁਤ ਮਨ ਖੁਸ਼ ਹੈ।
ਜੀ
ਆਰ ਐਸ ਚੌਵੀ ਵਾਲੇ ਮੇਰੇ ਵੀਰ ਸੁਬਾਹ ਪਹੁੰਚੇ। ਕੈਂਗਨ ਜਲ ਜਿਹੜਾ ਚੱਲ ਰਿਹਾ, ਇਹ ਨਿਰਦੋਸ਼ ਭਾਜੀ ਦੀ ਸੇਵਾ ਦੀ ਭਾਵਨਾ ਹੈ।
ਜੀ ਜੀ
ਜਿੱਥੇ ਵੀ ਸੇਵਾ ਦਾ ਮੌਕਾ ਮਿਲੇ, ਹਰ ਜਗ੍ਹਾ ਜਾ ਕੇ ਸੇਵਾ ਕਰਦਾ ਹੈ।
ਜੀ।
ਦੇਖੋ, ਮੇਰੇ ਵੀਰ ਜਿਹੜੇ ਸੁਬਾਹ ਇੱਥੇ ਆਉਂਦੇ ਹਨ, ਉਹਨਾਂ ਨੂੰ ਜਲ ਰਾਹੀਂ ਕੋਈ ਪੈਸਾ ਨਹੀਂ ਲੱਗ ਰਿਹਾ, ਕੋਈ ਕੋਈ ਦਵਾਈ ਨਹੀਂ ਦੇ ਰਹੇ, ਸਿਰਫ ਜਲ ਦੇ ਨਾਲ ਹਜ਼ਾਰਾਂ ਬਿਮਾਰੀਆਂ ਦਾ ਨਾਸ਼ ਹੋ ਰਿਹਾ। ਕੋਈ ਮੇਰਾ ਵੀਰ ਅਹ, ਸ਼ੂਗਰ ਦਾ ਬਿਮਾਰ ਹੈ, ਕਿਸੇ ਮੇਰੇ ਵੀਰ ਨੂੰ ਗੋਡਿਆਂ ਦੀ ਬਿਮਾਰੀ, ਕਿਸੇ ਨੂੰ ਗਠੀਆ, ਹਰ ਤਰ੍ਹਾਂ ਦੀ ਬਿਮਾਰੀਆਂ ਫ੍ਰੀ ਹੋ ਰਹੀਆਂ। ਕਿਸੇ ਕੋਲ ਕੋਈ ਕਿਸੇ ਤਰ੍ਹਾਂ ਦੀ ਕੋਈ ਹੇਰਾ ਫੇਰੀ ਨਹੀਂ ਕਰ ਰਿਹਾ, ਹਰ ਕੋਲ ਲਾਈਨ ਦੇ ਵਿੱਚ ਪਾਣੀ ਮਿਲ ਰਿਹਾ। ਮੈਂ ਆਰ ਐਸ ਵੀਹ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਰੇ ਅਹ, ਪੰਜਾਬ ਵਿੱਚ ਇਹ ਗੱਲ ਫੈਲਾਈ ਹੈ ਔਰ ਇਹ ਦੂਸਰੀ ਇਹਨਾਂ ਨੇ ਮਸ਼ੀਨ ਲਗਵਾ ਲਈ ਹੈ ਔਰ ਇਸ ਤਰ੍ਹਾਂ ਰਸ਼ ਦੇਖ ਕੇ ਹੋਰ ਵੀ ਮੇਰੇ ਵੀਰਾਂ ਨੂੰ ਸ਼ੌਂਕ ਪੈਦਾ ਹੋ ਰਿਹਾ, ਉਹ ਵੀ ਕਰਨਗੇ। ਇੱਕ ਗਰੀਬ ਬਸਤੀ ਵਿੱਚ ਇਹੋ ਜਿਹਾ ਕੰਮ ਕਰਨਾ ਬਹੁਤ ਪੁੰਨ ਲਾਇਕ ਹੈ। ਸਾਰਿਆਂ ਨੂੰ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਲਓ ਜੀ, ਆਪਾਂ ਹੁਣ ਦੇਖ ਸਕਦੇ ਕਿ ਜਿਹੜਾ ਇਹ ਦੇਖੋ ਪਾਣੀ ਕਿਸ ਤਰ੍ਹਾਂ ਸਾਰਾ ਫਿਲਟਰ ਅ, ਪਾਣੀ ਹੈ, ਪਰਮਾਤਮਾ ਵੱਲੋਂ ਹੀ ਇਸ ਪਾਣੀ ਵਿੱਚ ਬਖਸ਼ਿਸ਼ ਹੈ। ਤਾਂ ਭਾਜੀ, ਕੀ ਕਹਿਣਾ ਚਾਹੋਗੇ, ਪਾਣੀ ਕਿਸ ਤਰ੍ਹਾਂ ਦਾ ਕੀ- ਕੀ ਕਰ ਰਿਹਾ ਲੋਕਾਂ ਦਾ?
ਭਾਜੀ, ਰਿਜ਼ਲਟ ਤੇ ਬਹੁਤ ਵਧੀਆ ਆ ਰਿਹਾ।
ਜੀ।
ਚਾਰ ਚਾਰ ਸੌ ਸ਼ੂਗਰ ਹੈ ਜਿਹੜੀ ਇਸ ਟਾਈਮ ਸੌ ਸੌ ਆ ਰਹੀ ਹੈ।
ਕੋਈ ਜਿਹਨਾਂ ਚਾਚਾ ਸ਼ੂਗਰ ਸੀ, ਸੌ ਤੇ ਆ ਗਈ ਹੈ।
ਸੌ ਤੇ ਆ ਰਹੀ ਹੈ। ਇੱਕ ਲੇਡੀ ਆਉਂਦੀ ਸੀ, ਚਾਰ ਪੰਜ ਸੌ ਸ਼ੂਗਰ ਰਹਿੰਦੀ, ਉਹਨਾਂ ਦੇ ਅੱਖਾਂ ਦਾ ਆਪਰੇਸ਼ਨ ਨਹੀਂ ਹੋਣ ਪਿਆ ਰਿਹਾ।
ਜੀ ਜੀ।
ਕਿੰਨੇ ਵਾਰ ਹਸਪਤਾਲ ਗਏ ਪਰ ਸ਼ੂਗਰ ਨਹੀਂ ਘਟੀ ਉਹਨਾਂ ਦੀ। ਦਸ ਦਿਨ ਸਿਰਫ ਪਾਣੀ ਪੀਤਾ, ਹੁਣ ਆਪਰੇਸ਼ਨ ਕਰਾ ਕੇ ਬੜੇ ਸੋਹਣੇ ਆਉਂਦੇ ਨੇ ਇੱਥੇ।
ਕਿਆ ਬਾਤ ਹੈ ਜੀ। ਲਓ ਜੀ, ਇਹ ਤਾਜ਼ਾ ਪਾਣੀ ਇਸ ਤਰ੍ਹਾਂ ਪੀਣਾ ਪੈਂਦਾ ਹੈ ਤੇ ਨਾਲ ਦੀ ਨਾਲ ਜਿਹੜੀ ਲੋਕਾਂ ਦੀ ਸਮੱਸਿਆਵਾਂ ਤੁਸੀਂ ਦੇਖ ਸਕਦੇ ਹੋ ਕਿ ਪਿੱਛੇ ਕਿਸ ਤਰ੍ਹਾਂ ਆ ਜਿਹੜੀਆਂ ਲਾਈਨਾਂ ਲੱਗ ਚੁੱਕੀਆਂ ਨੇ, ਸਾਰੇ ਲੋਕ ਜਿਹੜੇ ਠੀਕ ਹੋ ਰਹੇ ਨੇ ਇਸ ਜਗ੍ਹਾ ਤੋਂ। ਤੇ ਭਾਜੀ, ਆਣਾ ਕਿਸ ਜਗ੍ਹਾ ਤੇ ਹੈ ਤੇ ਕੀ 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 ਬਿਮਾਰੀਆਂ ਠੀਕ ਹੁੰਦੀਆਂ ਨੇ ਲੋਕਾਂ ਦੀਆਂ ਇੱਥੋਂ?
ਇਹ ਸਰ ਬਸਤੀ ਦਾਨਿਸ਼ਮੰਦਾ ਰਾਧਾ ਸੁਆਮੀ ਸਤਸੰਗ ਘਰ ਦੇ ਕੋਲ।
ਅੱਛਾ ਜੀ।
ਹਾਂਜੀ, ਪਾਰਸ ਪ੍ਰੋਪਰਟੀ ਡੀਲਰ, ਜਿੱਥੇ ਕਿ ਇਹ ਸੇਵਾ ਅਸੀਂ ਸ਼ੁਰੂ ਕੀਤੀ ਹੈ ਜੀ, ਜਿਹਦੇ ਨਾਲ ਕਾਫੀ ਸਮੱਸਿਆ ਦਾ ਹੱਲ ਹੋ ਰਿਹਾ।
ਜੀ। ਜੀ।
ਕਹਿ ਲਓ ਕਿ ਸ਼ੁੱਧ ਪਾਣੀ ਹੈ ਇਹ।
ਜੀ।
ਇਹਦੇ ਨਾਲ ਬਿਮਾਰੀਆਂ ਵੀ ਠੀਕ ਹੋ ਰਹੀਆਂ ਔਰ ਲੋਕਾਂ ਨੂੰ ਇਸ ਖਾਸ ਕਰਕੇ ਸ਼ੂਗਰ, ਬੀਪੀ, ਥਾਇਰਾਇਡ, ਜੋ ਅੱਜ ਕੱਲ੍ਹ ਦੀਆਂ ਆਮ ਬਿਮਾਰੀਆਂ ਚੱਲ ਪਈਆਂ, ਜੋ ਪਹਿਲੇ ਕਿਸੇ ਨੇ ਸੁਣੀਆਂ ਵੀ ਨਹੀਂ ਸੀਗੀਆਂ, ਔਰ ਨਾਰਮਲ ਹੋ ਰਹੀਆਂ ਜੀ।
ਜੀ। ਜੀ। ਠੀਕ ਹੈ ਜੀ। ਜੀ।
ਇੱਥੇ ਤੱਕ ਕਿ ਕੈਂਸਰ ਕੈਂਸਰ ਦੀ ਪ੍ਰੋਬਲਮ ਨੂੰ ਵੀ ਇਹ ਖਤਮ ਕਰ ਰਿਹਾ ਜੀ।
ਠੀਕ ਹੈ ਜੀ। ਅ, ਅਸੀਂ ਦੇਖ ਸਕਦੇ ਸਾਡੇ ਕੋਲ ਆਖਰੀ ਉਮੀਦ ਵੈਲਫੇਅਰ ਸੁਸਾਇਟੀ ਤੋਂ ਉਹ ਵੀ ਸੇਵਾ ਕਰਨ ਆਏ ਨੇ। ਤੇ ਭਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਭਾਈ ਕਿਸ ਤਰ੍ਹਾਂ ਲੱਗਦਾ ਲੋਕ ਜਿੱਦਾਂ ਆਪਣੀਆਂ ਬਿਮਾਰੀਆਂ ਦੀਆਂ ਲਿਸਟਾਂ ਵੀ ਲੈ ਕੇ ਆ ਰਹੇ ਨੇ ਵੀ ਸਾਨੂੰ ਆਹ ਬਿਮਾਰੀ ਆਹ ਲਈ?
ਜੀ ਬਿਲਕੁਲ ਬਿਲਕੁਲ, ਇਹ ਬਹੁਤ ਵਧੀਆ ਉਪਰਾਲਾ ਹੈ ਜੋ ਮਹਿੰਦੀ ਰੱਤਾ ਪਰਿਵਾਰ ਵੱਲੋਂ ਸ਼ੁਰੂਆਤ ਕੀਤੀ ਗਈ ਹੈ ਔਰ ਅੱਜ ਅਸੀਂ ਆਖਰੀ ਉਮੀਦ ਐਨ ਜੀ ਓ ਵੱਲੋਂ ਮਹਿੰਦੀ ਰੱਤਾ ਪਰਿਵਾਰ ਨੂੰ ਬਹੁਤ ਬਹੁਤ ਵਧਾਈਆਂ ਦਿੰਦੇ ਹਾਂ, ਵਧਾਈ ਦੇ ਪਾਤਰ ਨੇ, ਕਿਉਂਕਿ ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੈ ਚਿਤ ਲਾਏ।
ਜੀ। ਜੀ।
ਅੱਜ ਇਹ ਤੁਸੀਂ ਠਾਠਾ ਮਾਰਦਾ ਸਮੁੰਦਰ ਪਿੱਛੇ ਦੇਖ ਸਕਦੇ ਹੋ ਕਿ ਇੰਨੀ ਸੰਗਤ ਜੋ ਸਵੇਰ ਨੂੰ ਆ ਕੇ ਇੱਥੇ ਆਪਣੀਆਂ ਬਿਮਾਰੀਆਂ ਠੀਕ ਕਰ ਰਹੀਆਂ ਔਰ ਇਹ ਪਾਣੀ ਪੀਣ ਦੇ ਨਾਲ ਸਿਰਫ ਬਿਮਾਰੀ ਠੀਕ ਹੋ ਰਹੀ ਹੈ।
ਜੀ। ਜੀ।
ਔਰ ਅਰਦਾਸ ਕਰਦੇ ਹਾਂ ਕਿ ਪਰਮਾਤਮਾ ਜਿਹੜਾ ਵੀ ਇੱਥੇ ਆ ਕੇ ਪਾਣੀ ਪੀ ਕੇ ਜਾਵੇ, ਉਹਨੂੰ ਪਾ- ਪਰਮਾਤਮਾ ਤੰਦਰੁਸਤੀ ਬਖਸ਼ੇ, ਕਿਉਂਕਿ ਸਿਹਤ ਹੈ, ਹੈਲਥ ਹੈ ਤਾਂ ਵੈਲਥ ਹੈ।
ਜੀ।
ਜੇ ਤੁਹਾਡੇ ਕੋਲ ਸਿਹਤ ਹੀ ਨਹੀਂ ਹੈ ਤੇ ਪੈਸੇ ਦਾ ਤੁਸੀਂ ਕਿਸ ਤਰ੍ਹਾਂ ਉਹ ਆਨੰਦ ਮਾਣੋਗੇ ਜਾਂ ਪੈਸੇ ਨੂੰ ਤੁਸੀਂ ਕੀ ਕਰੋਗੇ ਜੇ ਤੁਹਾਡੇ ਕੋਲ ਸਿਹਤ ਹੀ ਨਾ ਹੋਏਗੀ? ਔਰ ਅੱਜ ਇਹ ਬਹੁਤ ਵਧੀਆ ਉਪਰਾਲਾ ਔਰ ਬਹੁਤ ਵੱਡਾ ਉਪਰਾਲਾ ਇਹ ਆਖਰੀ ਉਮੀਦ ਐਨ ਜੀ ਓ ਅਤੇ ਨਿਰਦੋਸ਼ ਕੁਮਾਰ ਬੰਟੀ ਜੀ, ਜੋ ਕਿ ਮਹਿੰਦੀ ਰੱਤਾ ਪਰਿਵਾਰ ਤੋਂ ਬੰਟੀ ਪ੍ਰਾਪਰਟੀ ਡੀਲਰ, ਬਸਤੀ ਦਾਨਿਸ਼ਮੰਦਾ ਰੋਡ ਸ਼ਿਵਪੁਰੀ ਦੇ ਲਾਗੇ, ਪਿਛਲੇ ਤਕਰੀਬਨ ਪੰਦਰਾਂ ਵੀਹ ਦਿਨਾਂ ਤੋਂ ਇਹਦੀ ਸ਼ੁਰੂਆਤ ਕੀਤੀ ਗਈ ਸੀ ਔਰ ਅੱਜ ਇਹ ਲਗਾਤਾਰ ਇਸ ਸੇਵਾ ਨੂੰ ਵਧਾਇਆ ਜਾ ਰਿਹਾ ਹੈ। ਔਰ ਜਿੱਥੇ ਇਹ ਸਾਡੀ ਆਖਰੀ ਉਮੀਦ ਐਨ ਜੀ ਓ ਦੀ ਸੰਸਥਾ ਦੀ ਸੁਸਾਇਟੀ ਦੀ ਕਿਤੇ ਵੀ ਸੇਵਾ ਲਾਣਗੇ, ਅਸੀਂ ਇਹਨਾਂ ਇਹਨਾਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਹਾਂ ਔਰ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਆਓ ਅਸੀਂ ਸਾਰੇ ਮਿਲ ਕੇ ਮਨੁੱਖਤਾ ਦੀ ਸੇਵਾ ਲਈ ਛੋਟਾ ਜਿਹਾ ਉਪਰਾਲਾ ਸ਼ੁਰੂ ਕਰੀਏ ਤੇ ਲੋੜਵੰਦਾਂ ਦੀਆਂ ਅਸੀਸਾਂ ਲੈ ਕੇ ਉਸ ਪ੍ਰਮਾਤਮਾ ਦੀ ਅਸੀਸ ਦੇ ਪਾਤਰ ਬਣੀਏ। ਇਹ ਬਹੁਤ ਸਾਰੀਆਂ ਰਿਪੋਰਟਾਂ ਨੇ ਜਿਹੜੇ ਕਿ ਲੋਕ ਇੱਥੇ ਸਾਡੇ ਕੋਲ ਰਿਪੋਰਟਾਂ ਲੈ ਕੇ ਆ ਰਹੇ ਨੇ ਤੇ ਉਹ ਉਹ- ਉਹਨਾਂ ਦੀਆਂ ਜਦੋਂ ਉਹ ਪਾਣੀ ਸਟਾਰਟ ਕਰਦੇ ਨੇ ਪੀਣਾ, ਉਸ ਤੋਂ ਬਾਅਦ ਅਗਰ ਪੰਦਰਾਂ ਵੀਹ ਦਿਨ ਬਾਅਦ ਇਹ ਪਾਣੀ ਪੀਣ ਤੋਂ ਬਾਅਦ ਰਿਪੋਰਟ ਕਰਾਉਂਦੇ ਨੇ ਤੇ ਰਿਪੋਰਟ ਦੇ ਵਿੱਚ ਬਿਲਕੁਲ ਬਿਮਾਰੀਆਂ ਉਹਨਾਂ ਦੀਆਂ ਬਿਮਾਰੀਆਂ ਨੋਰਮਲ ਆ ਰਹੀਆਂ। ਤੇ ਇਹ ਬਹੁਤ ਵੱਡਾ ਉਪਰਾਲਾ ਹੈ ਤੇ ਆਓ ਅਸੀਂ ਸਾਰੇ ਮਿਲ ਕੇ ਮਨੁੱਖਤਾ ਦੀ ਸੇਵਾ ਲਈ ਛੋਟਾ ਜਿਹਾ ਉਪਰਾਲਾ ਸ਼ੁਰੂ ਕਰੀਏ। ਸਾਰਿਆਂ ਨੂੰ ਕਹਾਂਗੇ ਕਿ ਆਓ, ਤੁਹਾਡੇ ਘਰ ਦੇ ਵਿੱਚ ਜਿੰਨੇ ਵੀ ਜੇ ਕੋਈ ਬਿਮਾਰ ਹੈ, ਜੇ ਕੋਈ ਬਿਮਾਰ ਨਹੀਂ ਵੀ ਹੈ, ਤਾਂ ਵੀ ਤੁਸੀਂ ਇੱਥੇ ਆ ਸਕਦੇ ਹੋ, ਤਾਂ ਵੀ ਤੁਸੀਂ ਇੱਥੇ ਆ ਕੇ ਪਾਣੀ ਪੀਓ ਔਰ ਅਗਲਿਆਂ ਨੂੰ ਪਿਲਾਓ। ਧੰਨਵਾਦ ਜੀ।
ਠੀਕ ਹੈ ਜੀ।
ਲਓ ਜੀ, ਅਸੀਂ ਦੇਖ ਸਕਦੇ ਕਿ ਨਾਲ ਦੀ ਨਾਲ ਜਿਹੜੇ ਇਲਾਕੇ ਦੇ ਅ, ਵੱਡੇ ਦੇ ਮੋਹਤਬਾਰ ਸੱਜਣ ਨੇ, ਜਿੱਦਾਂ ਸ਼ੋਭਾ ਮਹੀਨੀਆ ਜੀ, ਹੁਣੇ ਹੁਣੇ ਜਿਹੜੇ ਇਲੈਕਸ਼ਨ ਵੀ ਜਿੱਤੇ ਨੇ, ਉਹ ਵੀ ਅ, ਇਸ ਜਾਂ ਜਿਹੜਾ ਫਾਇਦਾ ਦੇਖਣ ਵਾਸਤੇ ਆਏ ਨੇ ਇਲਾਕੇ ਦੀ, ਕਿਉਂਕਿ ਸਾਰਾ ਅ, ਲੋਕਾਂ ਦੇ ਨਾਲ ਜੁੜਿਆ ਹੋਇਆ। ਤਾਂ ਲੋਕ ਜਿਹੜੇ ਦੇਖੋ, ਚਿਹਰੇ ਤੇ ਇੱਕ ਸਮਾਈਲ ਵੱਖਰੀ ਚਿਹਰੇ ਤੇ ਆਈ ਹੋਈ ਹੈ ਕਿ ਇੱਕ ਜਿੱਦਾਂ ਅ, ਅੰਮ੍ਰਿਤ ਹੀ ਮਿਲ ਜਾਣਾ। ਤਾਂ ਬੜਾ ਅੱਛਾ ਪ੍ਰਯਾਸ ਜਿਹੜਾ ਨਾਲ ਦੀ ਨਾਲ ਜਿਹੜਾ ਬਹੁਤ ਸੁੰਦਰ ਪ੍ਰਯਾਸ ਕੀਤਾ ਜਾ ਰਿਹਾ ਹੈ ਕਿ ਨਿਸਵਾਰਥ ਅ, ਨਿਸਵਾਰਥ ਸੇਵਾ ਦੇ ਨਾਲ, ਜਿੱਦਾਂ ਬਿਸ਼ਨ ਦਾਸ ਸਹੋਤਾ ਜੀ ਆਏ ਸੀਗੇ, ਉਹਨਾਂ ਸੇ ਆਖਰੀ ਉਮੀਦ ਐਨਜੀਓ ਵੈਲਫੇਅਰ ਸੁਸਾਇਟੀ ਜਿਹੜੀ ਉਹ ਉਹਨਾਂ ਨੇ ਦੱਸਿਆ ਸੀਗਾ। ਤਾਂ ਜਿੱਦਾਂ ਪਾਰਸ ਪ੍ਰੋਪਰਟੀ ਡੀਲਰ ਤੇ ਨਾਲ ਜਿਹੜਾ ਸਾਰਾ ਇੱਕ ਅ, ਸਮਾਜ ਦੇ ਵਿੱਚ ਆਪਣਾ ਇੱਕ ਵੱਖਰਾ ਰੁਤਬਾ ਕਾਇਮ ਕਰਨਾ, ਲੋਕਾਂ ਦੇ ਭਲਾਈ ਦੇ ਵਾਸਤੇ ਕੰਮ ਕਰਨਾ, ਇੱਕ ਜਲ ਛਕਾਣਾ, ਇੱਕ ਬਿਲਕੁਲ ਜਿੱਦਾਂ ਅ, ਲੋਕਾਂ ਨੂੰ ਸਮਾਈਲਿੰਗ ਫੇਸ ਦੇ ਨਾਲ ਜਿਹੜਾ ਸਾਰਾ ਇਸ ਤਰ੍ਹਾਂ ਲੋਕ ਖੁਸ਼ੀ-ਖੁਸ਼ੀ ਜਿਹੜਾ ਇੱਕ ਪਾਣੀ ਪੀਣ ਵਾਸਤੇ ਅ, ਲੋਕ ਬੈਠੇ ਨੇ, ਆਪਣੀ ਵਾਰੀ ਦਾ ਜਿਹੜਾ ਇੰਤਜ਼ਾਰ ਉਹ ਕਰ ਰਹੇ ਨੇ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਲੰਮੀਆਂ ਲੰਮੀਆਂ ਲਾਈਨਾਂ ਜਿਹੜੀਆਂ ਇੱਥੇ ਅਕਸਰ ਉਹ ਲੱਗ ਜਾਂਦੀਆਂ ਨੇ। ਤਾਂ ਅੱਜ RS24 channel ਦੀ ਪੂਰੀ ਟੀਮ ਹੈ ਜਿਹੜੀ ਉਹ ਮੌਕੇ ਤੇ ਪਹੁੰਚੀ ਹੈ, ਜਾਇਜ਼ਾ ਲੈਣ ਪਹੁੰਚੀ ਸੀ ਕਿ ਉਹ ਦੇਖੋ ਲਾਈਨਾਂ ਕਿਸ ਤਰ੍ਹਾਂ ਲੰਮੀਆਂ ਲੰਮੀਆਂ ਜਿਹੜੀਆਂ ਲਾਈਨਾਂ ਉਹ ਲੱਗ ਜਾਂਦੀਆਂ ਨੇ। ਹਾਂਜੀ ਸਿੰਘ ਸਾਹਿਬ, ਸਤਿ ਸ਼੍ਰੀ ਅਕਾਲ ਜੀ। ਸਰ, ਇੱਕ ਗਲਾਸ ਫੜਿਆ ਹੱਥ ਵਿੱਚ, ਤਾਂ ਇੱਥੇ ਕੀ ਕਿੱਦਾਂ ਕੀ ਮਾਹੌਲ ਹੈ ਇੱਥੇ ਜੀ?
ਬਹੁਤ ਵਧੀਆ ਜੀ। ਮੈਂ ਤਾਂ ਸ਼ੂਗਰ ਦੀ ਸੀਗੀ, ਲੀਵਰ ਦੀ ਪ੍ਰੋਬਲਮ ਸੀ, ਹਾਰਟ ਦੀ ਪ੍ਰੋਬਲਮ ਸੀ, ਹਫ਼ਤੇ ਤੋਂ ਉੱਪਰ ਹੋ ਗਿਆ।
ਅੱਛਾ ਜੀ। ਅੱਛਾ ਜੀ ਜੀ ਅੱਛਾ ਜੀ।
ਜਦੋਂ ਦਾ ਪੀਂਦਾ ਪਿਆ, ਠੀਕ ਠਾਕ ਆ ਜੀ।
ਮੈਂ ਕਿ ਫਿਰ ਆਪਣੇ ਆਪ ਅੰਦਰ ਇੱਕ ਵੱਖਰੀ ਮਹਿਸੂਸ ਹੁੰਦਾ ਨਾ, ਤਾਕਤ ਮਹਿਸੂਸ ਹੁੰਦੀ ਹੋਣੀ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਆਪਾ ਜੀ।
ਸਾਹ ਦੀ ਬੜੀ ਹੈ, ਸਾਹ ਚੜਦਾ।
ਹਾਂਜੀ, ਸਾਹ ਚੜਦਾ ਤੁਹਾਨੂੰ? ਹਾਂਜੀ, ਤੁਹਾਨੂੰ ਸਾਹ ਚੜਦਾ ਸੀਗਾ। ਹਾਂਜੀ ਭੈਣ ਜੀ।
ਭਾਜੀ, ਮੈਨੂੰ ਪੇਟ 'ਚ ਪ੍ਰੋਬਲਮ ਤੇ ਲੱਤਾਂ 'ਚ ਬਹੁਤ ਤਕਲੀਫ ਹੈ, ਤੁਰ ਨਹੀਂ ਹੁੰਦਾ ਜਿੱਦਾਂ, ਕਮਜ਼ੋਰੀ ਬਹੁਤ ਹੋਈ ਲੱਤਾਂ 'ਚ।
ਅੱਛਾ ਜੀ, ਅੱਛਾ ਜੀ, ਤੇ ਪਾਣੀ ਪੀਣੇ ਸੈੱਟ ਹੋ ਜਾਂਦਾ ਜੀ।
ਅੱਛਾ, ਠੀਕ ਹੈ ਜੀ। ਹਾਂਜੀ, ਹੁਣੇ ਸ਼ੁਰੂ ਕੀਤਾ ਹੈ।
ਠੀਕ ਹੈ ਜੀ। ਹਾਂਜੀ ਸਿੰਘ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਭਾਈ, ਕੀ ਕਹਿਣਾ ਚਾਹੋਗੇ, ਕੀ ਪਾਣੀ 'ਚ ਕੀ ਜਾਦੂ ਹੈਗਾ ਇਹਨਾਂ ਦੇ?
ਪਾਣੀ ਬਹੁਤ ਵਧੀਆ ਜੀ, ਇਹਨਾਂ ਦਾ ਸਾਰੇ ਸਰੀਰ ਨੂੰ ਮਤਲਬ ਕਿ ਰਿਲੈਕਸ ਮਿਲਦਾ, ਬਾਕੀ ਆਉਣ ਵਾਲੀਆਂ ਚੀਜ਼ਾਂ ਤੋਂ, ਬਿਮਾਰੀਆਂ ਤੋਂ ਰਹਿਤ ਹੈ।
ਜੀ, ਠੀਕ ਹੈ ਜੀ। ਲਓ ਜੀ, ਹੁਣ ਤੁਸੀਂ ਸਾਰਿਆਂ ਨੇ ਆਣਾ ਕਿੱਥੇ ਤੁਹਾਨੂੰ ਦੱਸ ਦਈਏ। ਜਦੋਂ ਤੁਸੀਂ ਆਉਂਦੇ ਹੋ ਤੁਹਾਨੂੰ ਰੋਡ ਦਿਖਾ ਦਈਏ ਜੀ। ਆਹ ਜਿਹੜੀ ਰੋਡ ਆਉਂਦੀ ਹੈ ਜੀ, ਉਹ ਸਾਹਮਣੇ ਇੱਕ ਸੌ ਵੀਹ ਫੁੱਟੀ ਰੋਡ ਹੈ, ਉਹ ਸੱਤ ਨੰਬਰ ਸੈਂਟਰ ਰਾਧਾ ਸਵਾਮੀ ਸਤਸੰਗ ਘਰ, ਤੇ ਇਹ ਜਿਹੜੀ ਰੋਡ ਜੇ ਬਸਤੀ ਦਾਨਿਸ਼ਮੰਦਾਂ ਨੂੰ ਜਾਂਦੀ ਹੈ, ਇੱਧਰ ਸੁਸ਼ੀਲ ਕੁਮਾਰ ਰਿੰਕੂ ਜੀ ਦੇ ਘਰ ਨੂੰ, ਸ਼ੀਤਲ ਅੰਗੁਰਾਲ ਜੀ ਦੇ ਘਰ ਨੂੰ ਜਿਹੜੀ ਹੈ ਰੋਡ ਸਿੱਧੀ ਜਿਹੜੀ ਬਸਤੀ ਦਾਨਿਸ਼ਮੰਦਾਂ ਨੂੰ ਜਾਂਦੀ ਹੈ। ਤਾਂ ਨਾਲ ਹੀ ਆਖਰੀ ਉਮੀਦ ਵੈਲਫੇਅਰ ਸੁਸਾਇਟੀ ਜਿਹੜੇ ਇਹ ਵੀ ਬਹੁਤ ਵਧੀਆ ਸੇਵਾ ਇੱਕ ਸੌ ਗਿਆਰਾਂ ਰੁਪਏ 'ਚ ਕਰ ਰਹੇ ਨੇ, ਤੇ ਨਾਲ ਦੀ ਨਾਲ ਜਿਹੜਾ Paras property dealer, Money building material, ਬਹੁਤ ਅੱਛਾ ਪ੍ਰਯਾਸ ਉਪਰਾਲਾ ਇਹਨਾਂ ਵੱਲੋਂ ਇੱਕ ਸਮਾਜ ਦੇ ਵਾਸਤੇ, ਇੱਕ ਲੋਕਾਂ ਦੇ ਵਾਸਤੇ ਜਾਗਰੂਕਤਾ, ਤੇ ਨਾਲ ਦੀ ਨਾਲ ਜਿਹੜਾ ਫ੍ਰੀ ਆਫ ਕਾਸਟ ਇੱਕ ਪਾਣੀ ਦੀ ਸੇਵਾ ਕਰ ਰਹੇ ਨੇ। ਪਾਣੀ ਵਿੱਚ ਜਿਹੜਾ ਸਾਰਾ ਕੁਝ ਮਿਨਰਲ ਵਾਟਰ ਜਿਹੜੇ ਸਾਰੇ ਹੈਗੇ ਨੇ, ਤੇ ਲੋਕ ਤੁਸੀਂ ਦੇਖੋ ਦੂਰੋਂ ਦੂਰੋਂ ਜਿਹੜਾ ਉਹ ਡੋਲੂ ਲੈ ਕੇ, ਕੋਈ ਭਾਂਡੇ ਲੈ ਕੇ, ਸਾਈਕਲਾਂ ਤੇ ਤੁਰ ਕੇ ਵੀ ਆਉਂਦੇ ਨੇ ਕਿ ਇੱਥੇ ਨਾ ਪਾਣੀ ਵਿੱਚ ਜਿਹੜਾ ਇੱਕ ਵੱਖਰੀ ਜਿਹੜਾ ਐਨਰਜੀ ਉਹ ਮਿਲਦੀ ਹੈ। ਤੇ ਸਾਡੇ ਭਲਵਾਨ ਜੀ ਵੀ ਆਏ ਨੇ। ਹਾਂਜੀ ਸਰ, ਨਮਸਕਾਰ ਜੀ। ਸਰ, ਕੀ ਕਹਿਣਾ ਚਾਹੋਗੇ ਕਿ ਪਾਣੀ ਵਿੱਚ ਕੀ ਹੈ ਕੀ ਇਹਨਾਂ ਦੇ?
ਪਾਣੀ 'ਚ ਮੈਨੂੰ ਅੱਜ ਚੌਥਾ ਦਿਨ ਹੈ।
ਅੱਛਾ ਜੀ।
ਤੇ ਮੈਨੂੰ ਕਬਜ਼ ਦੀ ਬਹੁਤ ਪ੍ਰੋਬਲਮ ਸੀ, ਸ਼ੂਗਰ ਸੀ ਨਾਲ।
ਜੀ।
ਤੇ ਕਬਜ਼ ਤਾਂ ਪਹਿਲੇ ਦਿਨ ਤੋਂ ਠੀਕ ਹੋ ਗਈ।
ਠੀਕ ਹੈ ਜੀ।
ਤੇ ਅੱਜ ਵੀ ਦੇਖ ਲਓ ਹੁਣ ਪੇਟ ਸਾਫ਼ ਹੋ ਗਿਆ।
ਠੀਕ ਹੈ ਜੀ। ਕੋਈ ਪੈਸਾ ਵੀ ਲੈਂਦੇ ਨੇ ਜੀ?
ਨਹੀਂ, ਕੋਈ ਪੈਸਾ ਨਹੀਂ ਲੈਂਦੇ, ਸੇਵਾ ਹੀ ਹੈ।
ਅੱਛਾ ਜੀ, ਠੀਕ ਹੈ ਜੀ।
ਹਾਂਜੀ।
ਠੀਕ ਹੈ। ਅਸੀਂ ਦੇਖ ਸਕਦੇ ਹਾਂ ਪੜ੍ਹੇ ਲਿਖੇ ਲੋਕ, ਐਜੂਕੇਟਿਡ ਲੋਕ ਵੀ ਇੱਥੇ ਆ ਰਹੇ ਨੇ। ਤੇ ਭਾਈ ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਸਰ ਤੁਹਾਡਾ?
ਅਮਰਜੀਤ ਸਿੰਘ ਜੀ।
ਤੇ ਸਰ, ਕਿਸ ਕੀ ਲੱਗਦਾ ਕਿ ਕੋਈ ਅੰਧ ਵਿਸ਼ਵਾਸ ਹੈ ਕਿ ਕੀ ਚੱਕਰ ਕੀ, ਲੋਕ ਪਾਣੀ 'ਚ ਕੀ ਸ਼ਕਤੀ ਹੈ ਜੀ?
ਨਹੀਂ, ਅੰਧ ਵਿਸ਼ਵਾਸ ਤੇ ਚੀਜ਼ ਤੇ ਹੈ ਨਹੀਂ।
ਜੀ।
ਇਹ ਮੈਨੂਫੈਕਚਰਿੰਗ ਬਾਹਰਲੀ ਹੈ ਤੇ ਇਹਨੂੰ ਆਪਾਂ ਅੰਧ ਵਿਸ਼ਵਾਸ ਨਹੀਂ ਕਹਿ ਸਕਦੇ।
ਜੀ। ਜੀ, ਮੈਂ ਕਿ ਪਾਣੀ ਪੀਣ ਨਾਲ ਫਾਇਦਾ ਹੋ ਰਿਹਾ ਲੋਕਾਂ ਨੂੰ ਜੀ?
ਹਾਂਜੀ, ਹੋ ਰਿਹਾ।
ਤੇ ਅੱਛਾ ਜੀ।
ਕਈਆਂ ਨੂੰ ਪੁੱਛਿਆ ਫਿਰ ਮੈਂ, ਕਈ ਕਹਿੰਦੇ ਸ਼ੂਗਰ ਸਾਡੀ ਘੱਟ ਗਈ ਹੈ।
ਅੱਛਾ ਜੀ।
ਹੁਣ ਅਸੀਂ ਵੀ ਸ਼ੁਰੂ ਕੀਤਾ ਹੋਇਆ, ਸਾਨੂੰ ਚਾਰ ਪੰਜ ਦਿਨ ਹੋ ਗਏ ਆ।
ਜੀ, ਕੁਛ ਲੱਗਦਾ ਮਾੜਾ ਮੋਟਾ ਫਰਕ?
ਤੇ ਹਾਂਜੀ, ਲੱਗਦਾ ਪ- ਇਹਨੇ ਪਾਣੀ ਨਾਲ ਸਾਨੂੰ ਭੁੱਖ ਵੀ ਜ਼ਿਆਦਾ ਲੱਗਣ ਲੱਗ ਗਈ।
ਠੀਕ ਹੈ ਜੀ।
ਤੇ ਬਾਕੀ ਹੁਣ ਪਰਮਾਤਮਾ ਅੱਗੇ ਦੇਖੋ।
ਠੀਕ ਹੈ, ਠੀਕ ਠੀਕ ਹੈ ਜੀ। ਅਹ ਪਰਮਾਤਮਾ ਕਰੇ ਕਿ ਸਾਰਿਆਂ ਦੀਆਂ ਬਿਮਾਰੀਆਂ ਜਿਹੜੀਆਂ ਠੀਕ ਹੋਣ। ਤਾਂ ਕੋਈ ਇਹ ਅਹ, ਜਾਦੂ ਵਾਲਾ ਕੰਮ ਨਹੀਂ ਹੈ ਤੇ ਸਿਰਫ ਇੱਕ ਪਰਮਾਤਮਾ ਵੱਲੋਂ ਬਖਸ਼ਿਸ਼ ਵੀ ਹੈਗੀ ਹੈ ਜੀ, ਤੇ ਇੱਕ ਨਿਸਵਾਰਥ ਸੇਵਾ ਭਾਵ ਦੇ ਨਾਲ ਜਿਹੜਾ ਅ, ਜਲ ਦੀ ਸੇਵਾ ਜਿਹੜੀ ਕੀਤੀ ਜਾ ਰਹੀ ਹੈ। ਤਾਂ RS24 channel ਤੋਂ ਸਿੱਧਾ ਲਾਈਵ ਪ੍ਰਸਾਰਣ ਅੱਜ ਤੁਹਾਡੇ ਨਾਲ ਸਾਂਝਾ ਕੀਤਾ ਜਾ ਰਿਹਾ, ਕਿਉਂਕਿ ਅਕਸਰ ਅਸੀਂ ਸਮਾਜ ਦੇ ਭਲਾਈ ਦਾ ਕੋਈ ਵੀ ਬੰਦਾ ਕੰਮ ਕਰਦਾ ਹੈ ਤਾਂ ਉਹਨਾਂ ਨੂੰ ਅਸੀਂ ਦਿਖਾਈਦਾ ਹੈ। ਸਮਾਜ ਭਲਾਈ ਦੇ ਕੰਮਾਂ ਵਿੱਚ ਕੋਈ ਵੀ ਅਕਸਰ ਹੁੰਦਾ ਹੈ ਤੇ ਉਹ ਤੁਹਾਡੇ ਨਾਲ ਸਾਂਝਾ ਆਪਾਂ ਰੂਬਰੂ ਕਰੀਦਾ ਹੈ। ਇੱਕ ਤਾਂ ਵੈਸੇ ਹੀ ਅ, ਪਰਮਾਤਮਾ ਦਾ ਨਾਮ ਵੀ ਨਾਲ ਦੀ ਨਾਲ ਚੱਲ ਰਿਹਾ ਹੈ ਤੇ ਜਿੱਥੇ ਸਾਰਾ ਕੁਝ ਤੁਹਾਡੇ ਨਾਲ ਜੂ ਇਸ ਤਰ੍ਹਾਂ ਜਿਹੜੀ ਨਾਲ ਜਲ ਦੀ ਸੇਵਾ ਉਹ ਉਹ ਵੀ ਕੀਤੀ ਜਾ ਰਹੀ ਹੈ। ਹਾਂਜੀ ਭਾਜੀ, ਸੇਵਾ ਕੀਤੀ ਜਾ ਰਹੀ ਤੁਹਾਡੇ ਵੱਲੋਂ ਵੀ ਸਾਰੀ?
ਹਾਂਜੀ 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 ਭਾਜੀ।
ਕਿੰਨੇ ਦਿਨਾਂ ਤੋਂ ਕਰਦੇ ਪਏ ਤੁਸੀਂ ਵੀ?
ਸਰ, ਮੈਨੂੰ ਜਦੋਂ ਦਾ ਲੱਗਾ ਆਰਓ ਜੀ, ਮੈਂ ਉਦੋਂ ਦਾ ਹੀ ਆ ਰਿਹਾ ਜੀ।
ਸੇਵਾ ਕਰੀ ਜਾਂਦਾ।
ਹਾਂਜੀ ਹਾਂਜੀ।
ਲਓ ਜੀ, ਅਸੀਂ ਵੀ ਹੁਣ ਜਿਹੜਾ ਜਲ ਛਕ ਕੇ ਉਹ ਵੀ ਸੇਵਾ ਦੇਖਦੇ ਆ ਕੀ ਕੀ ਅਹ, ਇਹ ਇਹਨਾਂ ਦੇ ਪਾਣੀ ਵਿੱਚ ਜਿਹੜੀ ਤਾਕਤ ਹੈਗੀ ਹੈ। ਤਾਂ ਇੱਕ ਵੱਖਰਾ ਪ੍ਰਯਾਸ, ਇੱਕ ਵੱਖਰੇ ਕੋਸ਼ਿਸ਼ ਸਮਾਜ ਦੇ ਨਾਲ ਚੱਲਣ ਵਾਸਤੇ। ਆਹ ਤੁਹਾਨੂੰ ਦਿਖਾ ਦਈਏ ਕਿ ਪੱਲਿਓ ਸਾਰਾ ਕੁਝ, ਲਾਈਟਾਂ ਵਗੈਰਾ, ਏਸੀ ਵਗੈਰਾ ਚਲਾ ਕੇ ਸੰਗਤ ਨੂੰ ਕੋਈ ਦਿੱਕਤ ਪਰੇਸ਼ਾਨੀ ਜਿਹੜੀ ਨਾ ਹੋਵੇ, ਕੋਈ ਗੋਲਕ ਨਹੀਂ, ਕੋਈ ਕੁਛ ਨਹੀਂ ਲਗਾਇਆ ਹੋਇਆ, ਕੋਈ ਸਿਰਫ ਤੇ ਸਿਰਫ ਸੇਵਾ ਭਾਵ ਦੇ ਨਾਲ ਇੱਕ ਨਿਸਵਾਰਥ ਹੋ ਕੇ ਲੋਕਾਂ ਦੇ ਭਲਾਈ ਵਾਸਤੇ ਕੰਮ ਸ਼ੁਰੂ ਕੀਤਾ ਹੈ। ਪਾਰਸ ਪ੍ਰੋਪਰਟੀ ਡੀਲਰ ਵੱਲੋਂ ਆਪ ਸਾਡੀ ਜਿਹੜੀ RS24 channel ਪੂਰੀ ਟੀਮ ਹੈ, ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦੀ ਹੈ, ਸ਼ੁਭਕਾਮਨਾ ਦਿੰਦੀ ਹੈ ਕਿ ਜਿਹੜਾ ਇਹਨਾਂ ਨੇ ਪ੍ਰਯਾਸ ਕੀਤਾ ਹੈ। ਤੁਸੀਂ ਦੇਖੋ ਕਿ ਬੜਾ ਕੁਛ ਜਿਹੜਾ ਥੋੜਾ ਇੱਥੋਂ ਤੁਸੀਂ ਸਮਝਣ ਦੀ ਕੋਸ਼ਿਸ਼ ਕਰ ਲੋਗੇ ਕਿ ਇਹ ਸਾਰਾ ਕੁਝ ਜਿਹੜਾ ਪਾਣੀ ਦੀ ਬੋਤਲਾਂ ਦੇ ਵਿੱਚ ਕੀ ਹੈ, ਕੀ ਹੈ। ਪਹਿਲਾਂ ਇਹਨਾਂ ਨੇ ਇੱਕ ਮਸ਼ੀਨ ਲਗਾਈ ਹੋਈ ਸੀ, ਹੁਣ ਇਹਨਾਂ ਨੇ ਦੋ ਮਸ਼ੀਨਾਂ ਲਗਾ ਕੇ, ਕਿਉਂਕਿ ਸੰਗਤ ਜਿਹੜੀ ਲਗਾਤਾਰ ਵੱਧ ਰਹੀ ਹੈ। ਮੈਨੂੰ ਲੱਗਦਾ ਭਾਈ ਤੁਹਾਨੂੰ ਹੋਰ ਮਸ਼ੀਨਾਂ ਵਧਾਉਣੀਆਂ ਪੈਣੀਆਂ, ਕਿਉਂਕਿ ਹੁਣ ਸਾਰੇ ਦੁਨੀਆ ਨੇ ਆਏ ਨਾ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਭਾਈ, ਬਹੁਤ ਦੁਨੀਆ ਠੀਕ ਹੋ ਰਹੀ ਹੈ, ਬਹੁਤ ਸੰਗਤ ਆ ਰਹੀ ਹੈ।
ਇਹ ਮਸ਼ੀਨਾਂ ਮਸ਼ੀਨਾਂ ਲਾਈ ਨੇ ਭਾਈ ਇੱਥੇ ਮੇਰੇ ਹਿਸਾਬ ਨਾਲ।
ਤੇ ਤੁਹਾਨੂੰ ਦੱਸਿਆ ਕਿ ਦੂਜੀ ਮਸ਼ੀਨ ਦੀ ਜਿਹੜੀ ਓਪਨਿੰਗ ਹੈ, ਅੱਜ ਦੂਜੀ ਮਸ਼ੀਨ ਦੀ ਓਪਨਿੰਗ ਵੀ ਜਿਹੜੀ ਉਹ ਹੋ ਰਹੀ ਹੈ। ਤਾਂ ਆ ਤਾਂ ਦਿਖਾ ਦਈਏ ਕਿ ਲੱਡੂਆਂ ਦੇ ਨਾਲ ਮਹਿੰਦੀ ਰੱਤਾ ਪਰਿਵਾਰ ਜਿਹੜਾ ਲੱਡੂਆਂ ਦੇ ਨਾਲ ਉਹ ਸਵਾਗਤ, ਲ- ਲੱਡੂਆਂ ਦੇ ਨਾਲ ਜਿਹੜੀ ਆਮ ਜਨਤਾ ਦਾ ਉਹ ਮੂੰਹ ਮਿੱਠਾ ਕਰਾ ਕੇ ਜਿਹੜਾ ਕੀਤਾ ਜਾ ਰਿਹਾ ਹੈ, ਕਿਉਂਕਿ ਲੋਕ ਪਹਿਲਾਂ ਮਿੱਠਾ ਖਾਣ ਤੋਂ ਅਵੋਇਡ ਕਰਦੇ ਸੀਗੇ, ਪਰ ਹੁਣ ਇਹਨਾਂ ਦੇ ਥੋੜਾ ਜਿਹਾ ਜਿਹੜਾ ਪਾਣੀ ਪੀ ਕੇ ਥੋੜਾ ਜਿਹਾ ਲੋਕਾਂ ਨੂੰ ਲੱਗਦਾ ਹੈ ਕਿ ਅਸੀਂ ਜਿਹੜਾ ਹੁਣ ਫਿਟ ਐਂਡ ਫਾਈਨ ਹੋ ਰਹੇ ਹਾਂ।
ਸੋ ਤੁਸੀਂ ਦੇਖ ਸਕਦੇ ਹੋ ਕਿ ਲੋਕਾਂ ਨੂੰ ਬਹੁਤ
ਤੇ ਆਖਰੀ ਉਮੀਦ ਵੈਲਫੇਅਰ ਸੁਸਾਇਟੀ ਤੋਂ ਸਿੰਘ ਸਾਹਿਬ ਵੀ ਮੌਕੇ ਮੌਕੇ ਤੇ ਮੌਜੂਦ ਨੇ, ਕਿਉਂਕਿ ਜਿਹੜੀ ਅ, ਜਿਹੜੀ ਦੂਜੀ ਮਸ਼ੀਨ ਦੀ ਜਿਹੜੀ ਓਪਨਿੰਗ ਹੈ ਅੱਜ ਦੂਜੀ ਇਸ ਪਹਿਲ
ਲੋਕਾਂ ਨੂੰ ਅਵੇਅਰ ਕਰਨਾ ਚਾਹਾਂਗਾ ਕਿ ਜੋ
ਆਖਰੀ ਉਮੀਦ ਵੈਲਫੇਅਰ ਸੁਸਾਇਟੀ ਤੋਂ ਜੋਗਿੰਦਰ ਜੀ, ਤੇ ਅੱਜ ਦੂਜੀ ਮਸ਼ੀਨ ਦੀ ਓਪਨਿੰਗ ਹੈ, ਅੱਜ ਇਹਨਾਂ ਕੋਲੋਂ ਸ਼ੁਭ ਹੱਥਾਂ ਦੇ ਨਾਲ ਕਰਵਾਈ ਜਾ ਰਹੀ ਹੈ, ਕਿਉਂਕਿ ਹਮੇਸ਼ਾ ਹੀ ਇਹ ਵੀ ਲੋਕ ਇਹ ਭਾਵੇਂ ਗਿਆਰਾਂ ਗਿਆਰਾਂ ਸਮਾਨ ਹੋਵੇ, ਇੱਕ ਸੌ ਗਿਆਰਾਂ ਸਮਾਨ ਹੋਵੇ, ਤੇ ਸਾਰਾ ਕੁਝ ਇਹਨਾਂ ਵੱਲੋਂ ਸੇਵਾ ਭਾਵਨਾ ਕੀਤਾ ਜਾਂਦਾ ਹੈ। ਤਾਂ ਰਾਜਨੀਤੀ ਤੋਂ ਉੱਪਰ ਉੱਠ ਕੇ ਰਾਜਨੀਤੀ ਤੋਂ ਉੱਪਰ ਉੱਠ ਕੇ ਜਿਹੜਾ ਸਾਰਾ ਪ੍ਰੋਸੈਸ ਹੈ ਕੀਤਾ ਜਾ ਰਿਹਾ ਬਿਨਾਂ ਕਿਸੇ ਅਹ, ਸੋਚ ਤੋਂ। ਤੇ ਤੁਸੀਂ ਆਪ ਇੱਕ ਵਾਰੀ ਆ ਕੇ ਇੱਥੇ ਸਵੇਰੇ ਆਣਾ, ਕਿੰਨੇ ਕਿੰਨੇ ਆ ਟਾਈਮਿੰਗ ਤੁਹਾਨੂੰ ਦੱਸ ਦਿੰਦੇ ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ ਆਣਾ ਹੈ।
ਇਹ ਬਹੁਤ ਵੱਡੀ ਸੇਵਾ ਮਹਿੰਦੀ ਰੱਤਾ ਪਰਿਵਾਰ ਵੱਲੋਂ ਕੀਤੀ ਗਈ ਹੈ।
ਭਾਜੀ, ਟਾਈਮਿੰਗ ਦੱਸ ਦਿਓ ਕਿੰਨੇ ਤੋਂ ਕਿੰਨੇ ਵਜੇ ਲੋਕੀ ਆਉਂਦੇ ਆ?
ਸਵੇਰੇ ਸਾਢੇ ਪੰਜ ਵਜੇ ਤੋਂ ਲੈ ਕੇ ਸਾਢੇ ਨੌ ਵਜੇ ਤੱਕ।
ਸਵੇਰੇ ਸਾਢੇ ਪੰਜ ਤੋਂ ਲੈ ਕੇ ਸਵੇਰੇ ਸਾਢੇ ਨੌ।
ਸਾਢੇ ਸਾਢੇ ਨੌ ਵਜੇ।
ਠੀਕ ਹੈ ਜੀ, ਸਵੇਰੇ ਸਾਢੇ ਸਵੇਰੇ ਸਾਢੇ ਪੰਜ ਵਜੇ ਤੋਂ ਲੈ ਕੇ ਸਾਢੇ ਨੌ ਵਜੇ ਤੱਕ ਸਵੇਰੇ ਆ ਜਾਂਦਾ ਹੈ। ਤਾਂ ਹੁਣ ਅੱਜ ਅ, ਆਖਰੀ ਉਮੀਦ ਵੈਲਫੇਅਰ ਸੁਸਾਇਟੀ ਤੋਂ ਸਿੰਘ ਸਾਹਿਬ ਜਿਹੜੇ ਨਾਲ ਸਾਡੇ, ਉਹ ਅੱਜ ਦੂਜੀ ਮਸ਼ੀਨ ਦੀ ਓਪਨਿੰਗ ਜਿਹੜੀ ਕੀਤੀ ਜਾ ਰਹੀ ਹੈ।
ਤੁਸੀਂ ਆਓ ਨਾ।
ਬਿਸ਼ਨ ਦਾਸ ਹੋਤਾ ਜੀ ਤੇ ਸਾਰੇ ਵੱਲੋਂ ਜਿਹੜੀ ਅੱਜ ਦੂਜੀ ਮਸ਼ੀਨ ਦੀ ਓਪਨਿੰਗ ਵਾਸਤੇ ਜਿਹੜੇ ਲੱਡੂ ਮੰਗਾਏ ਗਏ, ਕਿਉਂਕਿ ਮੈਨੂੰ ਲੱਗਦਾ ਕਿ ਇੱਥੇ ਹੁਣ ਮਸ਼ੀਨਾਂ ਕਾਫੀ ਜ਼ਿਆਦਾ ਲੱਗਣਗੀਆਂ, ਕਿਉਂਕਿ ਅ, ਜਿੱਦਾਂ ਲੋਕ ਸੰਗਤ ਜਿਹੜੀ ਵੱਧ ਰਹੀ ਹੈ। ਤਾਂ ਆਖਰੀ ਉਮੀਦ ਵੈਲਫੇਅਰ ਸੁਸਾਇਟੀ ਤੋਂ ਜਿਹੜਾ ਅੱਜ ਲੱਡੂਆਂ ਦੇ ਨਾਲ ਦੂਜੀ ਮਸ਼ੀਨ ਦੀ ਵੀ ਸ਼ੁਰੂਆਤ ਉਹ ਕੀਤੀ ਜਾ।
ਬੋਲੇ ਸੋ ਨਿਹਾਲ। ਬੰਟੀ ਭਾਜੀ, ਤੁਸੀਂ ਸੋਤਾ ਜੀ ਨੂੰ ਕਿਹਾ ਸੋਤਾ ਹੀ ਲੋ, ਤੁਸੀਂ ਲੋ ਲੋ ਭੈਣ ਜੀ।
ਜਾਂ ਵੱਡੋ।
ਸੋ ਅੱਜ ਅਸੀਂ ਸਾਰੇ ਜਣੇ ਇੱਥੇ ਇਕੱਠੇ ਹੋਏ ਹਾਂ। ਅੱਜ ਜੋ ਮਹਿੰਦੀ ਰੱਤਾ ਪਰਿਵਾਰ ਵੱਲੋਂ ਔਰ ਸਾਡੇ ਬੰਟੀ ਭਾਜੀ ਵੱਲੋਂ ਔਰ ਆਖਰੀ ਉਮੀਦ ਸੰਸਥਾ ਵੱਲੋਂ ਜੋ ਇਹ ਸਾਂਝੇ ਤੌਰ ਦੇ ਉੱਪਰ ਉੱਪਰ ਉਪਰਾਲਾ ਸ਼ੁਰੂ ਕੀਤਾ ਗਿਆ, ਇਸ ਵਿੱਚ ਲੋਕਾਂ ਦਾ ਪਾਣੀ ਪੀਣ ਦੇ ਨਾਲ ਬਿਮਾਰੀਆਂ ਠੀਕ ਹੋ ਰਹੀਆਂ, ਇੱਕ ਬਹੁਤ ਵੱਡੀ ਇਹ ਸੇਵਾ ਹੈ ਔਰ ਸਮਾਜ ਨੂੰ ਸਮਰਪਿਤ ਹੈ। ਔਰ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਲੋਕਾਂ ਦਾ ਇਕੱਠ, ਸਵੇਰ ਦਾ ਛੇ ਵਜੇ ਦਾ ਟਾਈਮ ਹੈ ਔਰ ਲੋਕ ਪਾਣੀ ਪੀਣ ਆ ਰਹੇ ਨੇ, ਪਾਣੀ ਲੈਣ ਆ ਰਹੇ ਨੇ। ਔਰ ਜੋ ਵੀ ਇਸ ਵੀਡੀਓ ਨੂੰ ਦੇਖ ਰਹੇ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ, ਤਾਂ ਕਿ ਤੁਹਾਡੇ ਇਸ ਸ਼ੇਅਰ ਕਰਨ ਦੇ ਨਾਲ ਕਿਸੇ ਦਾ ਭਲਾ ਹੋ ਸਕੇ। ਬਹੁਤ ਸਾਰੇ ਲੋਕ ਪਰਿਵਾਰ ਪਰਿਵਾਰਾਂ ਦੇ ਵਿੱਚ ਬਹੁਤ ਸਾਰੇ ਇਸ ਤਰ੍ਹਾਂ ਦੇ ਜੀ ਨੇ ਜੋ ਘਰਾਂ 'ਚ ਬਿਮਾਰ ਬੈਠੇ ਨੇ ਔਰ ਅੱਜ ਇਲਾਜ ਕਰਾਉਣਾ ਹੋਵੇ ਤਾਂ ਹਸਪੀਟਲਾਂ ਦੇ ਵਿੱਚ ਇਲਾਜ ਸਭ ਤੋਂ ਮਹਿੰਗਾ ਹੈ। ਔਰ ਸਿਰਫ ਪਾਣੀ ਪੀਣ ਦੇ ਨਾਲ ਜੇ ਬਿਮਾਰੀਆਂ ਠੀਕ ਹੋ ਜਾਣ ਤਾਂ ਇਹ ਵੀਡੀਓ ਨੂੰ ਤੁਹਾਡਾ ਸ਼ੇਅਰ ਕਰਨਾ ਜ਼ਰੂਰ ਬਣਦਾ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਉਹਨਾਂ ਲੋਕਾਂ ਤੱਕ ਪਹੁੰਚਾਉਣਾ, ਉਹਨਾਂ ਪਰਿਵਾਰਾਂ ਤੱਕ ਪਹੁੰਚਾਉਣਾ ਕਿ ਨਾਨਕ ਦੁਖੀਆ ਸਭ ਸੰਸਾਰ। ਅੱਜ ਦੀ ਡੇਟ ਹਰ ਕੋਈ ਦੁਖੀ ਹੈ ਔਰ ਉਹ ਬਹੁਤ ਸਾਰੇ ਇਸ ਤਰ੍ਹਾਂ ਦੇ ਹਸਪੀਟਲਾਂ ਦੇ ਵਿੱਚ ਖਰਚੇ ਨੇ ਜਿਹੜੇ ਕਿ ਬਹੁਤ ਸਾਰੇ ਪਰਿਵਾਰ ਅਸਮਰੱਥ ਹੁੰਦੇ ਹੋਏ ਉਹ ਖਰਚਾ ਨਹੀਂ ਦੇ ਸਕਦੇ ਜਾਂ ਇਲਾਜ ਨਹੀਂ ਕਰਾ ਸਕਦੇ। ਅੱਜ ਤੁਹਾਡਾ ਇਹ ਛੋਟਾ ਜਿਹਾ ਸ਼ੇਅਰ ਕੀਤਾ ਹੋਇਆ ਉਹਨਾਂ ਤੱਕ ਇਹ ਵੀਡੀਓ ਪਹੁੰਚੇਗੀ, ਉਹ ਇੱਥੇ ਪਾਣੀ ਪੀਣ ਪਹੁੰਚਣਗੇ ਔਰ ਉਹਨਾਂ ਦੀਆਂ ਬਿਮਾਰੀਆਂ ਠੀਕ ਹੋਣਗੀਆਂ ਔਰ ਤੁਹਾਡੇ ਪਰਿਵਾਰ ਨੂੰ ਇਹਨਾਂ ਇਹਨਾਂ ਦੀਆਂ ਅਸੀਸਾਂ ਲੱਗਣਗੀਆਂ। ਔਰ ਇਹਦੇ ਵਿੱਚ ਸਭ ਤੋਂ ਵੱਡੀ ਮੈਂ ਪਹਿਲੇ ਤੇ ਮਹਿੰਦੀ ਰੱਤਾ ਪਰਿਵਾਰ ਦਾ ਧੰਨਵਾਦ ਕਰਦਾ ਔਰ ਉਹਦੇ 'ਚ ਸਾਡੇ ਪ੍ਰਮੋਦ ਭਾਜੀ ਜੋ ਕਿ ਬਾਹਰ ਬੈਠੇ ਨੇ ਔਰ ਉਹਨਾਂ ਨੂੰ ਅਸੀਂ ਸੈਲੂਟ ਕਰਦੇ ਹਾਂ। ਆਲਵੇਜ਼ ਹੀ ਉਹ ਸਮਾਜ ਸੇਵਾ ਨੂੰ ਸਮਰਪਿਤ ਨੇ ਔਰ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਪਰਮਾਤਮਾ ਉਹਨਾਂ ਨੂੰ ਤੰਦਰੁਸਤੀ ਬਖਸ਼ੇ, ਚੜ੍ਹਦੀ ਕਲਾ ਬਖਸ਼ੇ, ਉਹ ਸਮਾਜ ਦੇ ਵਿੱਚ ਇਸੇ ਤਰ੍ਹਾਂ ਸੇਵਾ ਕਰਦੇ ਰਹਿਣ। ਔਰ ਜੋ ਅੱਜ ਤੁਸੀਂ ਦੇਖ ਰਹੇ ਹੋ ਕਿ ਇਹ ਬਹੁਤ ਸਾਰੀਆਂ ਲੋਕਾਂ ਦੀਆਂ, ਜੋ ਲੋਕ ਇੱਥੇ ਪਾਣੀ ਪੀਣ ਆ ਰਹੇ ਆ, ਉਹਨਾਂ ਦੀਆਂ ਰਿਪੋਰਟਾਂ ਨੇ। ਔਰ ਪੰਦਰਾਂ ਵੀਹ ਦਿਨ ਪਹਿਲੇ ਜਦੋਂ ਉਹਨਾਂ ਨੇ ਪਾਣੀ ਪੀਣਾ ਸ਼ੁਰੂ ਕੀਤਾ ਸੀ, ਉਹ ਆਪਣੀਆਂ ਬਿਮਾਰੀ ਦੇ ਟੈਸਟ ਕਰਵਾ ਕੇ ਆਏ ਸੀਗੇ ਔਰ ਅੱਜ ਉਹ ਉਹਨਾਂ ਦੀਆਂ ਰਿਪੋਰਟਾਂ ਜਿਹੜੀਆਂ ਨੇ, ਉਹਨਾਂ ਦੇ ਰਿਪੋਰਟਾਂ ਦੇ ਵਿੱਚ ਨੋਰਮਲ ਉਹਨਾਂ ਦੇ ਸਾਰੇ ਟੈਸਟ ਆ ਰਹੇ ਆ ਔਰ ਬਹੁਤ ਵੱਡੀ ਸੇਵਾ ਹੈ। ਆਓ ਅਸੀਂ ਸਾਰੇ ਮਿਲ ਕੇ ਮਨੁੱਖਤਾ ਦੀ ਸੇਵਾ ਲਈ ਛੋਟਾ ਜਿਹਾ ਉਪਰਾਲਾ ਸ਼ੁਰੂ ਕਰੀਏ ਤੇ ਲੋੜਵੰਦਾਂ ਦੀਆਂ ਅਸੀਸਾਂ ਲੈ ਕੇ ਉਸ ਪਰਮਾਤਮਾ ਦੀ ਅਸੀਸ ਦੇ ਪਾਤਰ ਬਣੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੋ ਜੀ, ਤੁਹਾਨੂੰ ਸਾਰਾ ਲਾਈਵ ਪ੍ਰਸਾਰਣ ਆਪਾਂ ਦਿਖਾ ਦਿੱਤਾ ਜੀ, ਤੇ ਤੁਸੀਂ ਤੁਹਾਨੂੰ ਕਮੈਂਟਾਂ 'ਚ ਜਿਨ੍ਹਾਂ ਜਿਨ੍ਹਾਂ ਇੱਥੋਂ ਆ ਕੇ ਠੀਕ ਹੋਏ ਨੇ, ਕਮੈਂਟਾਂ ਵਿੱਚ ਸਾਨੂੰ ਜ਼ਰੂਰ ਦੱਸਿਓ। ਇਹ ਜਿਹੜੀ ਲਾਈਨ ਹੈ ਤੁਸੀਂ ਦੇਖੋ, ਇਸੇ ਤਰ੍ਹਾਂ ਲਗਾਤਾਰ ਬਰਕਰਾਰ ਇੱਦਾਂ ਹੀ ਰਹਿੰਦੀ ਹੈ, ਕਿਉਂਕਿ ਜਿਹੜਾ ਸਮਾਂ ਸਮਾਂ ਜਿਹੜਾ ਸਵੇਰੇ ਸਾਢੇ ਪੰਜ ਪੌਣੇ ਛੇ ਵਜੇ ਤੋਂ ਲੈ ਕੇ ਸਾਢੇ ਨੌ ਵਜੇ ਤੱਕ ਜਿਹੜਾ ਸਮਾਂ ਦਿੱਤਾ ਜਾਂਦਾ ਹੈ ਕਿ ਤਾਂ ਕਿ ਸਾਰੇ ਲੋਕ ਆਰਾਮ ਦੇ ਨਾਲ ਆਪਣਾ ਸਵੇਰੇ ਸਵੇਰੇ ਪਾਣੀ ਨੂੰ ਯੂਜ਼ ਕਰਕੇ ਆਪਣੇ ਕੰਮਾਂ ਕਾਰਾਂ ਦੇ ਵਿੱਚ ਜਾ ਕੇ ਕਰ ਸਕਣ। R S R S ਚੌਵੀ channel ਤੋਂ ਸਿੱਧਾ ਲਾਈਵ ਪ੍ਰਸਾਰਣ ਇਸ ਵਕਤ ਤੁਹਾਡੇ ਨਾਲ ਸਾਂਝਾ ਕੀਤਾ ਗਿਆ। ਬਹੁਤ ਵਧੀਆ ਉਪਰਾਲਾ ਪ੍ਰਯਾਸ ਮਹਿੰਦੀ ਰੱਤਾ ਪਰਿਵਾਰ, ਪ੍ਰਮੋਦ ਮਹਿੰਦੀ ਰੱਤਾ, ਜਿਹੜੇ ਬਸਤੀ ਦਾਨਿਸ਼ਮੰਦਾਂ ਦੀ ਸ਼ਾਨ ਵੀ ਕਿਹਾ ਜਾਂਦਾ ਉਹਨਾਂ ਨੂੰ, ਅਕਸਰ ਹੀ ਸਮਾਜ ਦੇ ਸੇਵਾ ਦੇ ਭਲਾਈ ਦੇ ਕੰਮ ਕਰਦੇ ਰਹਿੰਦੇ ਨੇ। ਤਾਂ ਇਹ ਸਾਰਾ ਨਾਲ ਪਾਰਸ ਪ੍ਰੋਪਰਟੀ ਡੀਲਰ ਤੇ ਮਨੀ ਬਿਲਡਿੰਗ ਮਟੀਰੀਅਲ ਵੱਲੋਂ ਵੀ ਨਾਲ ਸਹਿਯੋਗ ਦੇ ਨਾਲ ਸਾਰਾ ਆਪਣੀ ਜਗ੍ਹਾ ਨੂੰ ਯੂਜ਼ ਕਰਾ ਕੇ ਸਾਰਾ ਦਿੱਤਾ ਜਾ ਰਿਹਾ ਹੈ। ਮਿਲਦੇ ਹਾਂ ਤੁਹਾਨੂੰ ਅਗਲੀ ਲਾਈਵ ਅਪਡੇਟ ਦੇ ਨਾਲ।
ਓਕੇ ਭਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।